ਸਤਿ ਸ਼੍ਰੀ ਅਕਾਲ ਜੀ ਦੋਸਤੋ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਤਿਉਹਾਰਾਂ ਦਾ ਇਹ ਸੀਜ਼ਨ ਚੱਲਦਾ ਪਿਆ ਹੈ, ਦੀਵਾਲੀ ਆਉਣ ਵਾਲੀ ਹੈ ਤੇ ਹਰ ਇੱਕ ਬੰਦਾ ਆਪਦੇ ਰੁਝੇਵਿਆਂ ਦੇ ਵਿੱਚ ਲੱਗਿਆ ਹੋਇਆ। ਇਹ ਦੀਵਾਲੀ ਦੇ ਦਿਨਾਂ ਦੇ ਵਿੱਚ ਦੋਸਤੋ, ਕੀ ਤੁਸੀਂ ਕਦੀ ਸੋਚਿਆ ਵੀ ਸਾਡੇ ਦੇਸ਼ ਦੇ ਵਿੱਚ ਕਰੋੜਾਂ ਅਰਬਾਂ ਰੁਪਏ ਦਾ ਬਿਜ਼ਨਸ ਹੁੰਦਾ ਹੈ? ਉਹ ਭਾਵੇਂ ਮਿੱਟੀ ਦੇ ਦੀਵਿਆਂ ਦਾ ਹੋਵੇ, ਭਾਵੇਂ ਕੱਪੜਿਆਂ ਦਾ ਹੋਵੇ, ਭਾਵੇਂ ਮਠਿਆਈਆਂ ਦਾ ਹੋਵੇ ਤੇ ਭਾਵੇਂ ਕਿਸੇ ਵੀ ਚੀਜ਼ ਦਾ ਹੋਵੇ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ, ਆਪਦੇ ਭੈਣਾਂ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹਣਾ ਹੈ, ਆਓ ਆਪਾਂ ਇਹ ਸਮਾਨ ਆਪਦੇ ਮੁਹੱਲੇ ਦੇ, ਆਪਦੇ ਪਿੰਡ ਦੇ ਦੁਕਾਨਦਾਰ ਤੋਂ ਲਈਏ ਤਾਂ ਕਿ ਆਪਾਂ ਹਰ ਇੱਕ ਦਾ ਘਰ ਰੌਸ਼ਨ ਕਰ ਸਕੀਏ। ਆਪਾਂ ਆਪਦਾ ਦੇਸ਼ ਸਟਰੋਂਗ ਬਣਾਈਏ, ਨਾ ਕਿ ਉਹਨਾਂ ਦੇਸ਼ਾਂ ਨੂੰ ਸਟਰੋਂਗ ਕਰੀਏ ਜਿਹੜੇ ਸਾਨੂੰ ਖਤਮ ਕਰਨ ਤੇ ਲੱਗੇ ਹੋਏ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ, ਇਹ ਜਦੋਂ ਅਸੀਂ ਆਪਦੇ ਦੁਕਾਨਦਾਰਾਂ ਨੂੰ, ਆਪਦੇ ਭਰਾਵਾਂ ਨੂੰ ਸਟਰੋਂਗ ਕਰਾਂਗੇ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜੋ ਰੌਣਕ, ਜੋ ਦੀਵਾਲੀ ਦੀਆਂ ਰੌਣਕਾਂ ਤੁਸੀਂ ਦਿਓਗੇ, ਤੁਹਾਡੇ ਮਨਾਂ ਦੇ ਅੰਦਰੋਂ ਜੋ ਖੁਸ਼ੀ ਆਊਗੀ, ਉਸ ਦਾ ਕੋਈ ਵੀ ਹਿਸਾਬ ਨਹੀਂ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ, ਆਓ ਰਲ ਇਹਨਾਂ ਤਿਉਹਾਰਾਂ ਤੇ ਆਪਦੇ ਦੇਸ਼ ਵਾਸੀਆਂ ਦਾ ਸਮਾਨ ਖਰੀਦੀਏ, ਆਪਦੇ ਨੇੜਲਿਆਂ ਤੋਂ, ਆਪਦੇ ਮਹੱਲਿਆਂ ਚੋਂ, ਆਪਦੇ ਪਿੰਡਾਂ ਚੋਂ, ਆਪਦੇ ਸ਼ਹਿਰਾਂ ਚੋਂ ਹਰ ਇੱਕ ਉਹ ਸਮਾਨ ਜੋ ਸਾਡੇ ਦੇਸ਼ 'ਚ ਬਣਦਾ ਹੈ। ਸਭ ਤੋਂ ਵੱਡੀ ਜਿਹੜੀ ਪਰਚੇਜ਼ ਆ, ਉਹ ਦੀਵਿਆਂ ਦੀ ਹੈ। ਸਾਡੇ ਜਦੋਂ ਆਪਾਂ ਬਾਜ਼ਾਰ ਜਾਂਦੇ ਆ ਤੇ ਦੀਵੇ ਲੱਗੇ ਹੁੰਦੇ ਆ, ਉਹ ਵਿਚਾਰੇ ਬੰਦੇ ਇਸ ਚਾਅ ਦੇ ਵਿੱਚ ਦੀਵੇ ਬਣਾਉਂਦੇ ਆ ਤੇ ਦੀਵੇ ਲਾਉਂਦੇ ਆ ਵੀ ਸਾਡੇ ਤੋਂ ਸਾਡੇ ਹੀ ਲੋਕ ਦੀਵੇ ਖਰੀਦ ਕੇ ਦੀਵਾਲੀ ਨੂੰ ਰੌਸ਼ਨ ਕਰਨ। ਆਓ ਰਲ ਆਪਦੇ ਦੇਸ਼ ਨੂੰ ਹੋਰ ਸਟਰੋਂਗ ਕਰੀਏ। ਧੰਨਵਾਦ।